ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਐਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤਾਂ ਇੱਕ ਚੰਗੇ ਦੁੱਧ ਵਾਲੀ, ਚੌਥਾ ਸੂਆ ਸੂਣ ਵਾਲੀ ਤੋਕੜ ਗੱਬਣ ਮੱਝ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ ਵੀਰ ਗੁਲਾਬ ਦੇ ਘਰੋਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਐਡਰੈਸ ਕਨਫਰਮ ਕਰਵਾ ਦਿਓ ਵੀਰੇ ਆਪਣਾ।
ਨਾਮ ਗੁਲਾਬ ਸਿੰਘ, ਪਿੰਡ ਰੂੜੇਕੇ ਕਲਾਂ।
ਨਾਮ ਗੁਲਾਬ ਸਿੰਘ, ਪਿੰਡ ਰੂੜੇਕੇ ਕਲਾਂ ਤੇ ਮੋਬਾਈਲ ਨੰਬਰ
9465875280।
9465875280।
ਹਾਂ।
ਤੇ ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਜਾਂਦੇ, ਇਹਦਾ ਕਿੰਨਾ ਸਮਾਂ ਰਹਿੰਦਾ? ਕਿੰਨਾ ਸਮਾਂ ਰਹਿੰਦਾ ਵੀਰੇ ਇਹਦਾ?
ਡੇਢ ਮਹੀਨਾ ਰਹਿੰਦਾ ਬਾਈ, ਡੇਢ ਮਹੀਨਾ।
ਡੇਢ ਮਹੀਨਾ ਰਹਿੰਦਾ ਗਾ। ਤੇ ਸੂਆ ਕਿੰਨਵਾਂ ਸੂ ਰਹੀ ਹੈ?
ਸੂਆ ਚੌਥਾ ਸੂ ਬਾਈ, ਤੀਜੇ ਦੀ ਗੱਭਣ।
ਸੂਆ ਚੌਥਾ ਸੂਗੀ, ਤੀਜੇ ਸੂਏ ਲਈ ਗੱਭਣ, ਮਤਲਬ ਤੀਜੇ ਸੂਏ ਗੱਭਣਾ। ਕਿੰਨਾ ਕੁ ਦੁੱਧ ਸੂਆ ਤੀਜੇ ਸੂਏ ਦਾ?
16-17 ਕਿਲੋ ਚੋਇਆ ਹੋਇਆ ਬਾਈ।
ਤੇ ਆਪਣਾ ਕੰਮ ਵਪਾਰ ਦਾ, ਆਪਣੀ ਖਰੀਦੀ ਹੈ।
ਹਾਂ,
ਆਪਾਂ ਜਿਹੜੀ ਡਿਟੇਲ ਦਿੱਤੀ ਆ ਉਹ ਮਾਲਕਾਂ ਦੇ, ਜਿਹੜੀ ਮਾਲਕਾਂ ਨੇ ਦਿੱਤੀ ਹੈ, ਕਹਿੰਦਾ ਵੀਰ ਕਹਿੰਦਾ ਵੀ ਆਪਾਂ ਉਹ ਡਿਟੇਲ ਦਿੱਤੀ ਹੈ।
ਮਾਲਕਾਂ ਨੇ ਦਿੱਤੀ ਆ। ਹਾਂ,
ਕਹਿਣ ਨੂੰ ਆਪਾਂ 20 ਕਹਿ ਦਈਏ, 22 ਕਹਿ ਦਈਏ, ਦੇਖੋ ਉਹਦਾ ਕੋਈ ਫਾਇਦਾ ਨਹੀਂਗਾ। ਇੰਨਾ ਕੁ ਦੁੱਧ ਦੋਸਤੋ ਮੱਝ ਓਟਦੀ ਵੀ ਹੈ। ਚਵਾਈ ਚਬੂਈ ਦੀ ਪੋਲੀ ਹੈ ਵੀਰੇ?
ਪੂਰੀ
ਚਵਾਈ ਚਬੂਈ ਦੀ ਦੋਸਤੋ ਪੋਲੀ ਹੈ ਤੇ ਸਮਾਂ ਡੂਢ ਮਹੀਨਾ ਬਾਕੀ ਹੈ।
ਡੂਢ ਮਹੀਨਾ ਬਾਈ।
ਤੇ ਤੀਜੇ ਸੂਏ ਕਿੰਨਾ ਕੁ ਦੁੱਧ ਦਿੱਤਾ?
16 ਕਿਲੋ ਬਾਈ ਜਮਾ ਐਨ ਚੋਇਆ ਹੋਇਆ ਕੰਡੇ ਵਾਲਾ।
16 ਕਿਲੋ ਦੁੱਧ ਦਿੱਤਾ ਹੋਇਆਗਾ।
ਹਾਂ ਹਾਂ ਹਾਂ, ਪੂਰਾ।
ਤੇ ਵੱਡਾ ਕੱਦ ਕਾਠਾ, ਖੋਲ ਕੇ ਤੋਰ ਕੇ ਦਿਖਾ ਦੇ ਇੱਕ ਵਾਰੀ, ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦਈਏ ਦੋਸਤੋ। ਬਿਲਕੁਲ ਐਨ ਰੇਲ ਗੱਡੀ ਦੇ ਡੱਬੇ ਜਿੱਡੀ ਮੱਝ ਆ, ਚੰਗੀ ਸਮੀ ਭਲੀ। ਵੀਡੀਓ ਤੇ ਹਜੇ ਥੋੜੀ ਛੋਟੀ ਲੱਗਦੀ ਹੈ, ਪਰ ਜਦੋਂ ਕੋਲੇ ਆ ਕੇ ਦੇਖੋਗੇ ਛੋਟੀ ਵਾਲਾ ਤਾਂ ਵਰਕਾ ਹੀ ਪੜਦਾ। ਵੀਰੇ ਇੱਕ ਵਾਰੀ ਇੱਧਰ ਹੋਰ ਗੇੜਾ ਦਵਾ ਦੇ। ਵੱਡਾ ਕੱਦ ਕਾਠ, ਡੂਢ ਮਹੀਨਾ ਮੰਨ ਲਓ ਵੀ ਸੂਣ ਚ ਬਾਕੀ ਹੈਗਾ, 8.5 ਮਹੀਨਿਆਂ ਦੀ ਚੈੱਕ ਪਾਸ ਕਨਫਰਮ ਆ ਦੋਸਤੋ। ਐਦਾਂ ਦੀਆਂ ਮੱਝਾਂ ਪੰਜਾਬ ਚੋਂ ਦੇਖਣ ਨੂੰ ਹੀ ਨਹੀਂ ਮਿਲਦੀਆਂ, ਵਿਕਰੀ ਦੇ ਲਈ ਤਾਂ ਬਹੁਤ ਵੱਡੀ ਗੱਲ ਆਪਾਂ ਕਹਿਣ ਲੱਗੇ ਵੀ ਬਹੁਤ ਵੱਡਾ ਕੱਦ ਕਾਠ ਆ ਮੱਝ ਦਾ। ਡਿਮਾਂਡ ਕੀ ਕੀਤੀ ਇਹਦੀ ਗੁਲਾਬ ਆਪਾਂ?
ਇਹਦੀ ਕਹਿਣ ਨੂੰ ਤਾਂ ਇੱਕ 30 ਕਹਦੀ, 40 ਕਹਦੀ ਬਾਈ, ਇੱਕ 25 ਦੇਵਾਂਗੇ।
1 ਲੱਖ ਦੇ ਦੋਸਤੋ 25,000 ਦੀ ਵੀਰ ਕਹਿੰਦਾ ਵੀ ਮੱਝ ਦੇ ਦਿਆਂਗੇ। ਐਦਾਂ ਦੀਆਂ ਮੱਝਾਂ ਪੰਜਾਬ ਚੋਂ ਲੋਪ ਹੋ ਰਹੀਆਂ ਨੇ। ਧੰਨ ਜਿਗਰਾ ਮਾਲਕ ਦਾ ਜਿਹੜੇ ਨੇ ਐਡੀ ਮੱਝ ਪਾਲੀ ਹੈ ਤੇ ਇੰਨੀ ਸੇਵਾ ਨਾਲ ਪਾਲੀ ਹੈ। ਵਾਜਬ ਰੇਟ ਇਹਦਾ 1,25,000। ਵੀਰੇ ਇੱਧਰ ਨੂੰ ਗੁਲਾਬ ਫੇਰ ਦਵਾ ਦੇ ਗੇੜਾ, ਸੋਹਣੀ ਬਹੁਤ ਲੱਗਦੀ ਹੈ ਦੇਖਣ ਨੂੰ ਮੱਝ ਜਦੋਂ ਆਪਾਂ ਦੇਖਦੇ ਆਂਗੇ ਦੋਸਤੋ। ਵੱਡਾ ਕੱਦ ਕਾਠ, ਗੋਲ ਸਿੰਗ, ਚੌਥਾ ਸੂਆ ਜਿਹਨਾਂ ਨੂੰ ਸੂ ਰਹੀ ਹੈ, ਕੋਈ ਤੀਜਾ ਨਹੀਂ ਕਿਹਾ ਵੀਰ ਨੇ। ਜਿਹੇ ਜਿਹੀ ਡਿਟੇਲ ਮਾਲਕਾਂ ਨੇ ਦਿੱਤੀ ਹੈ ਦੋਸਤੋ, ਉਹੋ ਜਿਹੀ ਡਿਟੇਲ ਵੀਰ ਕਹਿੰਦਾ ਵੀ ਆਪਾਂ ਦਿੱਤੀ। ਕਹਿਣ ਕਹਾਉਣ ਨੂੰ ਆਪਾਂ 20-22 ਕਿਲੋ ਕਹਿ ਦਈਏ, ਦੇਖੋ ਉਹਦਾ ਕੋਈ ਫਾਇਦਾ ਨਹੀਂਗਾ। 16-17 ਕਿਲੋ ਦੁੱਧ ਮੈਂਹ ਓਟਦੀ ਵੀ ਆ, ਵੱਡਾ ਕੱਦ ਕਾਠ ਹੈ, ਬਾਕੀ ਚੰਗਾ ਸਾਈਨਿੰਗ ਸਕੋਰ ਹੈ, ਫੇਸ ਕੁਆਲਿਟੀ। ਬਾਕੀ ਵੱਡੀ ਗੱਲ ਜਿਹੜੇ ਹਿਸਾਬ ਨਾਲ ਕੱਦ ਬੈਠਾ, ਸੀਲ ਠੰਡੀ ਆ, ਸ਼ਾਂਤ ਸੁਭਾਅ ਵਾਲੀ ਹੈ, ਚਾਹੇ ਬੱਚੇ ਤੋਰੀ ਫਿਰਨ ਮੱਝ ਨੂੰ ਕੋਈ ਮਾਰਦੀ ਕਰਦੀ ਨਹੀਂ ਗੀ।
ਐਂ ਜੇ ਸਾਹ ਫਲੈਂਜਰ ਕੁਛ ਨਹੀਂ।
ਡਿਮਾਂਡ 1,25,000 ਲੈਣ ਦੇਣ ਵਾਲੀ। ਮੋਬਾਈਲ ਨੰਬਰ 9465875280, ਪਿੰਡ ਰੂੜੇਕੇ ਕਲਾਂ, ਜ਼ਿਲ੍ਹਾ ਹੈਗਾ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।